ਨਕੋਦਰ ਦੇ ਨਗਰ ਕੌਂਸਲ ਦੇ ਵਿੱਚ ਮੌਜੂਦ ਹਾਂ, ਜਿੱਥੇ ਆਪ ਦੀ ਸਰਕਾਰ ਆਪ ਦੇ ਦੁਆਰ, ਇਹਦੇ ਤਹਿਤ ਇੱਕ ਕੈਂਪ ਲੱਗਾ ਹੋਇਆ। ਜਿਹੜਾ ਕੈਂਪ ਦੇ ਵਿੱਚ ਅਲੱਗ-ਅਲੱਗ ਕੰਮ ਇੱਥੇ ਨਿਪਟਾਏ ਜਾ ਰਹੇ ਨੇ, ਚਾਹੇ ਉਹ ਬਿਜਲੀ ਵਿਭਾਗ ਦਾ ਹੋਵੇ, ਵਾਟਰ ਸਪਲਾਈ ਦਾ ਹੋਵੇ, ਕਾਨੂੰਗਾਂ ਦਾ ਹੋਵੇ, ਪਟਵਾਰੀਆਂ ਦਾ ਹੋਵੇ ਜਾਂ ਕੋਈ ਅ, ਉਸਾਰੀ ਵਿਭਾਗ ਹੋਣ, ਅਲੱਗ-ਅਲੱਗ ਕੰਮ ਇੱਕੋ ਜਗ੍ਹਾ ਨਿਪਟਾਰੇ ਇੱਥੇ ਹੋ ਰਹੇ ਨੇ। ਈਓ ਸਾਹਿਬ ਨਕੋਦਰ ਦੇ ਮੇਰੇ ਨਾਲ ਮੌਜੂਦ ਨੇ, ਮੈਂ ਥੋੜ੍ਹੀ ਜਿਹੀ ਉਹਨਾਂ ਨਾਲ ਗੱਲਬਾਤ ਕਰਾਂਗਾ। ਸਰ, ਸਭ ਤੋਂ ਪਹਿਲੇ ਸਵਾਗਤ ਹੈ ਤੁਹਾਡਾ ਸਰ Ekta Lehar।
Thank you, thank you ਜੀ।
ਸਰ, ਅੱਜ ਨਗਰ ਕੌਂਸਲ ਦੇ ਵਿੱਚ ਕੈਂਪ ਲੱਗ ਰਿਹਾ, ਕੀ ਕੀ ਫੈਸਿਲਿਟੀਆਂ ਨੇ?
ਹਾਂ, ਇਸ ਤਰ੍ਹਾਂ ਹੀ ਅੱਜ ਨਗਰ ਕੌਂਸਲ ਦੇ ਦਫ਼ਤਰ ਵਿਖੇ ਸਰਕਾਰ ਤੁਹਾਡੇ ਦੁਆਰ ਸਕੀਮ ਦੇ ਤਹਿਤ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਅਸੀਂ ਕੈਂਪ ਲਗਾਇਆ ਹੈ ਤੇ ਇਸ ਅੱਜ ਇੱਕ ਆਫਿਸ 'ਚ ਹੀ, ਇੱਥੇ ਸਾਡੇ ਆਫਿਸ 'ਚ ਹੀ ਵੱਖ-ਵੱਖ ਸਕੀਮਾਂ ਸਰਕਾਰ ਦੀਆਂ, ਉਹ ਸਾਰੀਆਂ ਕੰਪਲੇਂਟਾਂ ਜਾਂ ਲੋਕਾਂ ਨੂੰ ਜਿਹੜੀਆਂ ਸੇਵਾਵਾਂ ਅਸੀਂ ਦਿੰਦੇ ਹਾਂ, ਜਿੱਦਾਂ ਵਾਟਰ ਸਪਲਾਈ ਦੀ ਸੇਵਾ ਹੋ ਗਈ ਜਾਂ ਲੋਕਾਂ ਲਈ ਹਾਊਸਿੰਗ ਫੋਰ ਆਲ ਮਕਾਨ ਬਣਾਉਣ ਲਈ, ਸਟਰੀਟ ਵੈਂਡਰ ਨੂੰ ਲੋਨ ਦੇਣ ਲਈ, ਇਹ ਵੱਖ-ਵੱਖ ਸ- ਸਕੀਮਾਂ ਜਿਹੜੀਆਂ ਅਸੀਂ ਅੱਜ ਇੱਕ ਇੱਥੇ ਦਫ਼ਤਰ ਵਿੱਚ ਹੀ ਸਾਰੀਆਂ ਲੋਕਾਂ ਦੀਆਂ ਲੋਕਾਂ ਨੂੰ ਪ੍ਰਦਾਨ ਕਰ ਰਹੇ ਹਾਂ।
ਸਰ, ਕਿੰਨਾ ਕੁ ਬੈਨੀਫਿਟ ਹੋ ਰਿਹਾ ਲੋਕ?
ਅ, ਕਾਫੀ ਜ਼ਿਆਦਾ ਬੈਨੀਫਿਟ ਹੋ ਰਿਹਾ ਔਰ ਸਾਡੇ ਕੋਲ ਅੱਜ ਹਾਊਸਿੰਗ ਫੋਰ ਆਲ ਲਈ ਬੜਾ ਉਤਸ਼ਾਹ ਮਿਲੇ ਅ, ਅ, ਲੋਕਾਂ 'ਚ ਦੇਖਿਆ ਗਿਆ ਔਰ ਕਾਫੀ ਐਪਲੀਕੇਸ਼ਨ ਸਾਨੂੰ ਆਈਆਂ ਨੇ।
ਕੁਝ ਕੰਮਾਂ ਦੇ ਨਿਪਟਾਰੇ ਹੋਏ ਵੀ ਜੀ ਸਰ?
ਬਿਲਕੁਲ ਹੀ, ਆਪ ਜਿਹੜੀ ਵੀ ਕੋਈ ਸ਼ਿਕਾਇਤ ਆਉਂਦੀ, ਅਸੀਂ ਨਾਲ ਹੀ ਨਿਪਟਾਰਾ ਕਰ ਦਿੰਦੇ ਹਾਂ ਤੇ ਜਿਸ ਤਰ੍ਹਾਂ ਕੋਈ ਐਪਲੀਕੇਸ਼ਨ ਜਿਹੜੀ ਆਉਂਦੀ ਆ ਕੋਈ ਸਰਕਾਰੀ ਸੇਵਾਵਾਂ ਲੈਣ ਲਈ, ਉਹਨੂੰ ਉਸੇ ਟਾਈਮ ਪ੍ਰੋਸੈਸ 'ਚ ਪਾ ਦਿੰਦੇ ਹਾਂ।
ਤੋ ਇਹ ਸੀ ਈਓ ਸਾਹਿਬ, ਜਿਹਨਾਂ ਨੇ ਦੱਸਿਆ ਕਿ ਕੰਮ ਦਾ ਜਿਹੜਾ ਜੇ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਐਪਲੀਕੇਸ਼ਨਾਂ ਹੁੰਦੀਆਂ ਜਿਹਦਾ ਉਸੇ ਵੇਲੇ ਨਿਪਟਾਰਾ ਹੋ ਜਾਂਦਾ। ਉਹ ਸੱਜਣ ਨਾਲ ਹੋਰ ਮੌਜੂਦ ਹੈ। ਸਰ, ਕੀ ਨਾਮ ਜੀ ਸਰ ਉਹਨਾਂ ਪਹਿਲਾਂ?
ਅ, ਸਤਿ ਸ਼੍ਰੀ ਅਕਾਲ ਜੀ, ਮੈਂ ਜਸਵੀਰ ਸਿੰਘ ਧੰਜਲ, ਬਲਾਕ ਪ੍ਰਧਾਨ ਆਮ ਆਦਮੀ ਪਾਰਟੀ ਨਕੋਦਰ। ਅੱਜ ਅ, ਭਗਵੰਤ ਮਾਨ ਸਰਕਾਰ ਵੱਲੋਂ ਜਿਹੜਾ ਇੱਥੇ ਪਬਲਿਕ ਦੀ ਸਹੂਲਤ ਵਾਸਤੇ ਸਰਕਾਰ ਆਪਦੇ ਦੁਆਰ ਸਕੀਮ ਤਹਿਤ ਜਿਹੜਾ ਕੈਂਪ ਲਗਾਇਆ ਗਿਆ, ਇਸ ਦੇ ਵਿੱਚ ਜਿਹੜੇ ਸਾਰੇ ਡਿਪਾਰਟਮੈਂਟ ਹੈਗੇ ਨੇ ਜੀ, ਇੱਕ ਛੱਤ ਥੱਲੇ ਬੈਠੇ ਨੇ। ਲੋਕ ਆਪੋ ਆਪਣੀ ਮੁਸ਼ਕਲ ਨੂੰ ਲੈ ਕੇ ਹੱਲ ਕਰਾਉਣ ਵਾਸਤੇ ਇੱਥੇ ਆ ਰਹੇ ਨੇ। ਬਹੁਤ ਸਾਰੀਆਂ ਮੁਸ਼ਕਲਾਂ ਦਾ ਜਿਹੜਾ ਨਿਪਟਾਰਾ ਮੌਕੇ ਤੇ ਹੀ ਹੋ ਰਿਹਾ ਤੇ ਜੇਕਰ ਕੋਈ ਅ, ਪੇਪਰ ਆ ਡਿਪਾਰਟਮੈਂਟ ਵੱਲੋਂ ਲੈ ਕੇ ਉਹਨਾਂ ਕੋਲ ਸਬਮਿਟ ਕਰਵਾਏ ਜਾ ਰਹੇ, ਅੱਗੇ ਤੇ ਪ੍ਰੋਸੈਸ ਵਿੱਚ ਪਾਏ ਜਾਣਗੇ। ਔਰ ਅ, ਅ, ਸਾਡੇ ਹਲਕੇ ਦੇ ਐਮਐਲਏ ਮੈਡਮ ਇੰਦਰਜੀਤ ਕੌਰ ਮਾਨ ਜੀ ਵੱਲੋਂ ਇਹ ਬਹੁਤ ਵਧੀਆ ਉਪਰਾਲਾ ਜੀ ਤੇ ਲੋਕਾਂ ਨੂੰ ਅਪੀਲ ਕਰਦੇ ਹਾਂ ਵੱਧ ਤੋਂ ਵੱਧ ਇਸ ਕੈਂਪ ਦਾ ਲਾਭ ਉਠਾਓ ਜੀ।
ਹਾਂਜੀ ਸਰ।
ਅੱਜ ਆਮ ਆਦਮੀ ਦੀ ਸਰਕਾਰ ਵੱਲੋਂ ਨਕੋਦਰ ਵਿੱਚ ਇੱਕ ਜਨ ਸਹੂਲਤ ਵਾਸਤੇ ਕੈਂਪ ਲਾਇਆ ਗਿਆ ਹੈ, ਜਿਸ 'ਚ water supply board, electricity bills, food supply department, ਸੁਵਿਧਾ ਕੇਂਦਰ, ਕਾਉਂਸਲ ਦੇ ਕੋਈ ਕੰਮ ਜਾਂ ਹੋਰ ਵੀ ਜਿਹੜੇ ਨਾਰਮਲ ਕੰਮ ਹੈਗੇ ਆ, ਉਹ ਸਾਰੇ ਹੀ ਕੰਮ ਰਿਜ਼ੋਲਵ ਕਰਨ ਲਈ ਆ, ਉਹਨਾਂ ਦੀ ਸ਼ਿਕਾਇਤਾਂ ਦੂਰ ਕਰਨ ਲਈ ਜਾਂ ਕੋਈ ਪ੍ਰੋਬਲਮਸ ਹੈਗੀ ਆ ਉਹਨੂੰ ਉਹਦੇ ਨਿਮਿਤ ਇੱਥੇ ਬੈਠੇ ਆ। ਸਾਰੇ ਆਫੀਸ਼ੀਅਲਸ ਇੱਥੇ ਬੈਠੇ ਹੈਗੇ ਆ ਤੇ ਸਾਡੀ ਹਲਕਾ ਵਿਧਾਇਕ ਮੈਡਮ ਐਮਐਲਏ ਇੰਦਰਜੀਤ ਕੌਰ ਮਾਨ ਜੀ ਵੱਲੋਂ ਵੀ ਇਹ ਨਿਰਦੇਸ਼ ਹੈਗਾ ਸਾਨੂੰ ਕਿ ਕਿਸੇ ਨੂੰ ਵੀ ਕੋਈ ਪ੍ਰੋਬਲਮ ਨਾ ਆਵੇ, ਤੇ ਅਸੀਂ ਇਹ ਦੇਖ ਰਹੇ ਹੈਗੇ ਕਿ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਏ ਤੇ ਸਾਰਾ ਕੰਮ ਅਸੀਂ ਸਹੀ ਤਰੀਕੇ ਨਾਲ ਐਗਜ਼ੀਕਿਊਟ ਹੋ ਰਿਹਾ ਹੋਵੇ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕਿਹੜਾ ਮਹਿਕਮਾ ਜੀ ਆਪਣਾ?
ਆਪਣਾ ਸਰ ਪੀਐਸਪੀਸੀਐਲ।
ਪੀਐਸਪੀ। ਕੀ ਕੀ ਕੇਸ ਆ ਰਿਹਾ ਤੁਹਾਡੇ ਕੋਲ?
ਕੇਸ ਸਰ ਮੇਨ ਜ਼ਿਆਦਾਤਰ ਇਹੀ ਹੈ ਵੀ ਜਿਨ੍ਹਾਂ ਨੇ ਨਵਾਂ ਕਨੈਕਸ਼ਨ ਲੈਣਾ ਆ, ਕਈਆਂ ਦਾ ਕੋਈ ਕਨੈਕਸ਼ਨ ਲੱਗੇ ਹੋਏ ਆ, ਉਹ ਬਦਲੀ ਕਰਨੇ ਨੇ। ਕੇਸ ਮਤਲਬ ਘੱਟ ਹੀ ਆ ਰਹੇ ਨੇ ਇੱਥੇ ਤਾਂ।
ਕੇਸ ਘੱਟ ਆ ਰਿਹਾ।
ਹਾਂਜੀ।
ਸਰ, ਕਈ ਡਬਲ ਡਬਲ ਮੀਟਰ ਵੀ ਲਵਾ ਰਹੇ ਜਿੱਦਾਂ ਉੱਪਰ ਥੱਲੇ, ਉਹਦੇ ਬਾਰੇ?
ਉਹ ਸਰ ਬੈਨੀਫਿਟ ਲੈ ਰਹੇ ਨੇ, ਮਤਲਬ ਉਹ ਜਿਹੜੀ ਸਹੂਲਤ ਹੈਗੀ ਏ ਸਰਕਾਰ ਨੇ ਪਹਿਲ ਸ਼ੁਰੂ ਤੋਂ ਹੀ ਸੀਗੀ ਕਿ ਵੀ ਘਰ 'ਚ ਦੋ ਰਸੋਈਆਂ ਹੈਗੀਆਂ ਨੇ ਤੇ ਘਰ 'ਚ ਦੋ ਕਨੈਕਸ਼ਨ ਲੈ ਸਕਦੇ ਨੇ, ਸੈਪਰੇਟ ਕਿਚਨ ਅਰੇਂਜਮੈਂਟ ਚਾਹੀਦਾ। ਉਹ ਹੁਣ ਛੇ ਸੌ ਯੂਨਿਟ ਦਾ ਜਿਹੜਾ ਬੈਨੀਫਿਟ ਆਇਆ, ਉਹਦੇ ਕਰਕੇ ਕਈ ਗ- ਉਹਦਾ ਗਲਤ ਫਾਇਦਾ ਯੂਜ਼ ਕਰ ਰਹੇ।
ਯਾਨੀ ਉਹਦੇ ਲਈ ਕਿਚਨ ਅਲੱਗ ਹੋਣਾ ਚਾਹੀਦਾ ਨਾ?
ਕਿਚਨ ਇਹ ਸਰ ਸ਼ੁਰੂ ਤੋਂ ਹੀ ਸੀਗਾ ਕਿ ਜਿਹੜੇ ਕਿਚਨ ਅਰੇਂਜਮੈਂਟ ਆ ਉਹ ਅਲੱਗ ਹੋਏਗਾ ਤੇ ਘਰ 'ਚ ਚਾਹੇ ਤੁਸੀਂ ਤਿੰਨ ਕਨੈਕਸ਼ਨ ਲੈ ਸਕਦੇ ਹੋ, ਕਿਉਂਕਿ ਤਿੰਨ ਫੈਮਲੀਆਂ ਨੇ, ਉਹਨਾਂ ਤਿੰਨ ਅਲੱਗ-ਅਲੱਗ ਰਸੋਈਆਂ ਨੇ, ਉਹ ਕਨੈਕਸ਼ਨ ਲੈ ਸਕਦੇ। ਪਰ ਹੁਣ ਜਦੋਂ ਦਾ ਇਹ ਛੇ ਸੌ ਯੂਨਿਟ ਤੋਂ ਥੱਲੇ ਬਿੱਲ ਜ਼ੀਰੋ ਆ ਜਾਂਦਾ ਆ, ਉਹਦੇ ਕਰਕੇ ਹੁਣ ਉਹ ਲੋਕੀ ਉਧਰ ਨੂੰ ਤੁਰ ਪਏ ਨੇ ਕਿ ਘਰ 'ਚ ਦੋ ਕਨੈਕਸ਼ਨ ਲੈ ਲਈਏ ਤੇ ਜਿੱਥੇ ਪਹਿਲਾਂ ਹਜ਼ਾਰ ਯੂਨਿਟ ਚੱਲਦੀ ਸੀ, ਹੁਣ ਪੰਜ ਪੰਜ ਸੌ ਹੋ ਜਾਊਗੀ ਤੇ ਬਿੱਲ ਜ਼ੀਰੋ ਹੋ ਜਾਏਗਾ। ਉਹ ਫੇਰ ਗਲਤ ਯੂਜ਼ ਹੋ ਰਿਹਾ ਔਰ ਕਾਫੀ ਹਾਈ ਲੈਵਲ ਤੇ ਹੋ ਰਿਹਾ ਗਲਤ ਯੂਜ਼।
ਇਸ ਗੱਲ ਨੂੰ ਤੁਸੀਂ ਗਲਤ ਮੰਨਦੇ ਵੀ ਗਲਤ?
ਗਲਤ ਹੈ, ਬਿਲਕੁਲ ਗਲਤ ਹੈ, ਹਾਂਜੀ।
ਸ਼ੁਕਰੀਆ ਜੀ। ਤਸਵੀਰਾਂ ਤੁਹਾਨੂੰ ਨਗਰ ਕੌਂਸਲ ਨਕੋਦਰ ਤੋਂ ਦਿਖਾ ਰਹੇ ਹਾਂ, ਜਿੱਥੇ ਕਿ ਮੈਂ ਦਿਖਾ ਦਵਾਂ ਕੈਂਪ ਇੱਕ ਚੱਲ ਰਿਹਾ ਜਿਹੜਾ ਆਪ ਦੀ ਸਰਕਾਰ ਆਪ ਦੇ ਦੁਆਰ। ਇਹ ਕੈਂਪ ਚੱਲ ਰਿਹਾ ਜਿੱਥੇ ਅਲੱਗ-ਅਲੱਗ ਵਿਭਾਗ ਬੈਠੇ ਨੇ, ਕਿਰਤ ਅਤੇ ਉਸਾਰੀ ਵਿਭਾਗ ਆ, ਇਧਰਲੇ ਪਾਸੇ ਪੰਜਾਬ ਵਾਟਰ ਸਪਲਾਈ ਅਤੇ ਸੀਵਰੇਜ ਬੋਰਡ ਆ, ਰਾਸ਼ਨ ਕਾਰਡ ਫੂਡ ਸਪਲਾਈ ਵਿਭਾਗ ਆ। ਅਲੱਗ-ਅਲੱਗ ਵਿਭਾਗਾਂ ਦੇ ਜਿਹੜੇ ਕੰਮ ਆ ਇੱਥੇ ਮੌਕੇ ਤੇ ਹੀ ਜਿਹੜੇ ਐਪਲੀਕੇਸ਼ਨਾਂ ਐਪਲੀਕੇਸ਼ਨਾਂ ਆ ਰਹੀਆਂ ਆ, ਉਹਨਾਂ ਦੇ ਮੌਕੇ ਤੇ ਹੀ ਨਿਪਟਾਰੇ ਹੋ ਰਹੇ ਨੇ। ਤਸਵੀਰਾਂ ਤੁਹਾਨੂੰ ਨਗਰ ਕੌਂਸਲ ਨਕੋਦਰ ਤੋਂ ਦਿਖਾ ਰਹੇ ਸੀ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।